ਕੱਲ ਨੂੰ ਇੱਕ ਵੱਡਾ ਸਟੂਡੈਂਟ ਐਲਾਨ ਕਰਨਗੇ ਕਿ ਸਾਡੀ ਮੰਗਾਂ ਕੀ ਨੇ ਸਟੇਟ ਤੋਂ ਸੈਂਟਰ ਤੋਂ ਬਲਕਿ ਇੱਕ ਇੱਕ ਮੋਟੀ ਮੰਗ ਦੀ ਤਸਦੀਜ ਹੋਊਗੀ ਔਰ ਯੂਨੀਵਰਸਿਟੀ ਤੇ ਉਸ ਤੋਂ ਬਾਅਦ ਇੱਕ ਕਾਲ ਦਿੱਤੀ ਜਾਊਗੀ ਜਦੋਂ ਅਸੀਂ ਸਲਾ ਚੰਡੀਗੜ੍ਹ ਆ ਯੂਨੀਵਰਸਿਟੀ ਨਹੀਂ ਚੰਡੀਗੜ੍ਹ ਵੀ ਭਰਾਂਗੇ ਹਾਰੇ ਹੱਕ ਤੇ ਸੱਚ ਲਈ ਲੜਨ ਵਾਲੇ ਯੂਨੀਅਨ ਜ਼ੋਨ ਪਾਰਟੀਆਂ ਹੋਣ ਜਾਂ ਸੰਸਥਾਵਾਂ ਹੋਣ ਉਹਨਾਂ ਨੂੰ ਸੱਦਿਆ ਜਾਊਗਾ ਔਰ ਫੇਰ ਆਰ ਪਾਰਟੀ ਲੜਾਈ ਲੜੀ ਜਾਊਗੀ ਔਰ ਪੰਜਾਬ ਗਵਰਨਮੈਂਟ ਨੂੰ ਵੀ ਬਚ ਕੇ ਨਹੀਂ ਲੰਘਣ ਦੇਣਾ ਔਰ ਉਹਦੇ ਮਰਹਲਾ ਤੇ ਮਰਹਲਾ ਦਿਨ ਬਾਈ ਦਿਨ ਆਪਾਂ ਕੀ ਕਰ ਰਹੇ ਹਾਂ ਉਹ ਵੀ ਤੁਹਾਨੂੰ ਦੱਸਿਆ ਜਾਊਗਾ ਪਰ ਇੱਕ ਮੈਂ ਤੁਹਾਨੂੰ ਕਹੂੰਗਾ ਜਦੋਂ ਤੁਹਾਡੀਆਂ ਬੱਚੀਆਂ ਭਰਾ ਛੋਟੀਆਂ ਪੈਣਾ ਵੱਡੀਆਂ ਪੈਣਾ ਸਾਰੇ ਬੈਠਿਓ ਉਸ ਹੱਕ ਸੱਚ ਦੀ ਲੜਾਈ 'ਚ ਸਾਥ ਦਿਓ ਜੀ ਕਿਉਂਕਿ ਇਹਨਾਂ ਲੋਕਾਂ ਨੇ ਦੇ ਪਰਦੇਸ ਚਲਾਉਨੇ ਨੇ ਦੇਸ਼ ਚਲਾਉਨੇ ਨੇ ਜੇ ਇਹਨਾਂ ਨੂੰ ਇਹ ਕਹਿ ਕੇ ਚੁੱਪ ਕਰਾ ਦਿੱਤਾ ਜਾਊਗਾ ਤੇ ਤੁਹਾਡੀ ਆਵਾਜ਼ ਉਹ ਚੁੱਭਰੀ ਹੈ ਤਾਂ ਫਿਰ ਬੋਲਾਂਗੇ ਕੀ ਹੈ